ये क्या पड़ा है? कैंठा पड़ा, कैंठा होता है, ये क्या होता है?
इसको हमारे यहाँ पे राजस्थानी में फूल बोलते हैं।
ਫੂਲ।
फूल।
ਉਹ ਪਿੱਛੇ ਸਾਰਾ ਪੁਸ਼ਕਰ ਰਹਿ ਗਿਆ ਤੇ ਆਹ ਉੱਪਰ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਮੈਂ ਚੜਾਈਆਂ ਦੇਖੋ ਮੇਰੇ ਪਿੱਛੇ। ਇਸ ਵਕਤ ਜੀ ਆਪਾਂ ਹੈਗੇ ਆ ਪੁਸ਼ਕਰ ਦੇ ਵਿੱਚ, ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਪ੍ਰਮਾਤਮਾ ਸਭ ਨੂੰ ਜੀ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਸਾਹਮਣੇ ਟੈਂਟ ਲਾਇਆ ਸੀ ਲੰਗਰ ਹਾਲ ਦੇ ਨਾਲ ਹੀ ਜੀ, ਤੇ ਦਰਸ਼ਨ ਮੇਲਾ ਆਪਾਂ ਕੱਲ ਕੀਤਾ ਨਹੀਂ ਸੀ, ਰਾਤ ਉਧਰੋਂ ਲੇਟ ਹੋ ਗਏ ਸੀ ਆਉਂਦੇ, ਤੇ ਆਪਾਂ ਆਪ ਵੀ ਕਰਦੇ ਆ ਤੇ ਤੁਹਾਨੂੰ ਵੀ ਕਰਵਾਉਂਦੇ ਆ। ਸਫ਼ਰ ਨਾਲ ਜੁੜੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖ ਰਹੇ ਜੀ ਸਾਰੇ ਭੈਣਾਂ ਭਰਾਵਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਪੁਸ਼ਕਰ ਤੋਂ। ਆਪਾਂ ਪਿਛਲੀ ਜਿਹੜੀ ਵੀਡੀਓ ਸੀ ਉਹਦੇ ਵਿੱਚ ਤੁਹਾਨੂੰ ਜਿਹੜਾ ਪੁਸ਼ਕਰ ਦਾ ਮੇਲਾ ਦਿਖਾਇਆ, ਪਸ਼ੂ ਮੇਲਾ ਦਿਖਾਇਆ, ਗੱਲਾਂ ਬਾਤਾਂ ਕੀਤੀਆਂ ਜਿੰਨੀਆਂ ਹੋ ਸਕੀਆਂ, ਜਾਣਕਾਰੀ ਦਿੱਤੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਪੁਸ਼ਕਰ ਤੋਂ ਅਜਮੇਰ ਵੱਲ ਨੂੰ, ਅਜਮੇਰ ਸ਼ਰੀਫ। ਤੇ ਪਿੱਛੇ ਤੁਸੀਂ ਮੇਰੇ ਵਿਊ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਵਿਊ ਆ। ਇਹ ਜਿੰਨੇ ਮਾਊਂਟੇਨ ਨੇ ਆਪਾਂ ਇਹਨਾਂ ਦੇ ਉੱਪਰ ਦੀ ਜਾਵਾਂਗੇ। ਇੱਧਰ ਜਾਂਦਾ ਰੋਡ ਪਿੱਛੇ, ਇਹ ਪੁਸ਼ਕਰ ਤੋਂ ਅਜਮੇਰ ਨੂੰ ਜਾਂਦਾ, ਅੱਗੇ ਜੈਪੁਰ ਚਲਾ ਜਾਂਦਾ ਫਿਰ। ਤੇ ਆਹ ਖੜਾ ਆਪਣਾ ਸਾਈਕਲ, ਕੇਲੇ ਲਏ ਨੇ, ਪ੍ਰਸ਼ਾਦਾ ਛਕਿਆ ਸੀ ਸਵੇਰੇ ਇੱਕ ਗੁਰਦੁਆਰਾ ਸਾਹਿਬ ਤੇ ਚਾਹ ਪੀ ਲਈ ਸੀਗੀ, ਤੇ ਆ ਪੰਜ ਸੱਤ ਕੇਲੇ ਲੈ ਲਏ। ਮੈਂ ਕਿਹਾ ਦੋ ਦੋ ਤਿੰਨ ਤਿੰਨ ਖਾ ਕੇ ਫਿਰ ਅੱਗੇ ਨੂੰ ਵਧਦੇ ਆ ਤੇ ਰਸਤੇ 'ਚ ਕੁਝ ਹੋਰ ਛਕ ਲਾਂਗੇ। ਤੇ ਵੀਡੀਓ ਨਾਲ ਜੀ ਬਣੇ ਰਹੋ, ਸਫ਼ਰ ਨਾਲ ਆਪਣੇ ਨਾਲ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕਮੀ ਪੇਸ਼ੀ ਆ ਉਹ ਵੀ ਕਈ ਵੀਰ ਦੱਸਦੇ ਹੁੰਦੇ ਨੇ ਕਿ ਰਸਤੇ ਦਾ ਜਿਹੜਾ ਵਿਊ ਆ ਉਹ ਜ਼ਿਆਦਾ ਦਿਖਾਇਆ ਕਰੋ। ਅੱਗੇ ਵਾਸਤੇ ਕੋਸ਼ਿਸ਼ ਕਰਾਂਗੇ ਜੀ ਰਸਤੇ ਦਾ ਜਿਹੜੇ ਜਿੰਨੇ ਸੋਹਣੇ ਵਿਊ ਆਉਂਦੇ ਨੇ ਉਹ ਤੁਹਾਨੂੰ ਦਿਖਾ ਸਕੀਏ। ਚੈਨਲ ਨਾਲ ਆਪਣੇ ਨਾਲ ਜੀ ਬਣੇ ਰਹੋ। ਆਪਾਂ ਥੋੜਾ ਜਿਹਾ ਨਾ ਦੋ ਕਿਲੋਮੀਟਰ ਦਾ ਸਫ਼ਰ ਕੱਢ ਕੇ ਇੱਕ ਸ਼ਾਨਦਾਰ ਜਗ੍ਹਾ ਤੇ ਰੁਕੇ ਹੋਏ ਆ। ਮੇਰੇ ਪਿੱਛੇ ਵਿਊ ਦੇਖੋ, ਤੇ ਉਹ ਬਾਈ ਪੁਲਿਸ ਵਾਲੇ ਉੱਧਰ ਖੜੇ ਸੀ, ਉਹਨਾਂ ਤੋਂ ਪੁੱਛ ਕੇ ਆਪਾਂ ਨਾ ਥੱਲੇ ਸਾਈਕਲ ਲੈ ਕੇ ਆਏ। ਇੱਥੇ ਆਪਾਂ ਫੋਟੋ ਫਾਟੋ ਕਰਾਉਨੇ ਆ ਜਗ੍ਹਾ। ਉਹ ਪਿੱਛੇ ਸਾਰਾ ਪੁਸ਼ਕਰ ਰਹਿ ਗਿਆ ਤੇ ਆਹ ਉੱਪਰ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਮੈਂ ਚੜਾਈਆਂ ਦੇਖੋ ਮੇਰੇ ਪਿੱਛੇ, ਉਹ ਸਾਹਮਣੇ ਉਹ ਚੜ੍ਹ ਕੇ ਜਾਣਾ ਆਪਾਂ। ਬੱਸ ਹੋ ਗਈ।
ਤੇ ਆਪਾਂ ਇੱਥੇ ਫੋਟੋ ਫੋਟੋ ਕਰਾਉਨੇ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਫ਼ਰ, ਉਹ ਗਗਨ ਪਤਾ ਨਹੀਂ ਅੱਗੇ ਲੰਘ ਗਿਆ ਵਾ। ਤੇ ਮੈਂ ਕਿਹਾ ਮੈਨੂੰ ਦੇਖਿਆ, ਮੈਂ ਯਾਰ ਜਗ੍ਹਾ ਬਹੁਤ ਸੋਹਣੀ ਆ, ਉਹ ਉੱਪਰ ਗੱਡੀਆਂ ਬਹੁਤ ਉੱਪਰ ਦੀ ਉੱਪਰ ਜਾਈ ਜਾਂਦੀਆਂ ਨੇ। कहाँ से हो भाई आप साहब?
हम अजमेर से हैं जी।
अजमेर से। कितना रह गया ये अजमेर?
अजमेर तो ये पास में है ना।
फिर भी दस बारह तो होगा।
हाँ, दस किलोमीटर।
ये सामने सारा पुष्कर दिख रहा है ना,
जी हाँ, ये पुष्कर है, इधर से थोड़ा।
सारा मेला चल रहा है ना।
हाँ, अभी मेला चल रहा है।
कल हम गए थे वो उधर जिधर सफारी साइड, वहाँ पशु मेला चल रहा है, बहुत अच्छा है वहाँ पे।
हाँ जी,
जहाँ से यार चीखें निकल गई साइकिल पे, तो चढ़ाई बहुत है। अभी दो किलोमीटर है, दो किलोमीटर तकरीबन आधा घंटा लग गया यार।
चढ़ाई तो बहुत है,
बिल्कुल स्लो स्लो, जैसे चींटी नहीं चलती वैसे आए हैं।
टाइम लगता है चढ़ाई। हाँ, चढ़ाई बहुत है।
अभी अजमेर शरीफ क्या क्या देखने को वहाँ? एक तो दरगाह है वो, आ, और क्या चीज़ है?
अच्छा हाँ, एक दरगाह है और उधर तारागढ़ के ऊपर भी है
अच्छा, किला वगैरह है कोई?
ना, किला है, किला है ना पृथ्वीराज चौहान का।
किला वगैरह है? अच्छा अच्छा अच्छा, किला है
हाँ, पृथ्वीराज चौहान का ऊपर किला है, उधर भी है, पास में भी है।
पृथ्वीराज चौहान का।
हम्म, और उधर नीचे भी है और देखने के लायक।
ठीक है ठीक है। ये सारा पहाड़ी एरिया आगे?
हाँ, ये पहाड़ी नहीं, ये नाग पहाड़ है यहाँ पे ये।
नहीं, हाँ नहीं, ये जो रास्ता बाकी बचा है सारा पहाड़ी है।
हाँ ये नहीं, बाकी नीचे ये चढ़ाई है यहाँ तक।
अच्छा, नीचे जाएगा फिर। अच्छा ठीक है, अभी साइकिल पे लग जाएगा आधा घंटा।
हम्म, ये यहाँ से तो आपको पैडल मारने की जरूरत नहीं, सीधी सीधी जाएगी गाड़ी, कल ब्रेक लगा के चलना पड़ेगा।
अच्छा ठीक है। ये क्या पड़ा है? कैंठा पड़ा, कैंठा होता है, ये क्या होता है?
इसको हमारे यहाँ पे राजस्थानी में फूल बोलते हैं, फूल।
फूल।
हाँ
ये अच्छा गोल्डन कलर का है।
हाँ, गोल्ड का होता है,
ये पहरावा आपका राजस्थानी है, बहुत अच्छा है यार।
राजस्थानी पहना।
ये पगड़ी बहुत अच्छी है। ये इसको पहला बल देते हो जैसे बनाते हैं, हाँ हाँ, जैसे हम पूनी करते हैं।
हम्म, हाँ, बनाते बनाते हैं, आपके बनाते हैं जैसे हमारे बना। हाँ,
ठीक है ठीक है ठीक है, बहुत अच्छा है भाई, thank you यार, मिल के बहुत अच्छा लगा है ना।
thank बहुत
अच्छा ये इसको क्या क्या बोलते हैं, लाठी बोलते हैं?
अच्छा। हाँ, ये लाठी है।
लाठी, ठीक है।
पहले गांव के लोग और हमारे पुराने बुजुर्ग है ना, इसी को पहनाओ और ये लट रखते थे।
अच्छा अच्छा ठीक है।
इसी के साथ हम भी वही अभी नए युग में अभी हमारे लास्ट है, क्योंकि अभी जो आजकल के युवा है ना वो पैंट और शर्ट में रह रहे हैं, लेकिन हम इसको क्या कि प्रचलन कर रहे हैं कि धीरे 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 ट्रेडिंग में आएगा ये, कि ये पुराना पहनावा बहुत शानदार है।
हाँ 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 बिल्कुल बिल्कुल, ये अलोप होता जा रहा है ना।
हाँ, ये बहुत ही शानदार पहनावा है, इसमें बहुत ही कपड़ा बहुत शानदार है।
हाँ, ये क्या बना है ऊपर, तस्वीर किसी की है?
ये श्री देवनारायण भगवान की है।
अच्छा ठीक, ये मंदिर होगा यहाँ पे।
ये हमारे देवमाली गांव है, वहाँ बहुत मंदिर है, कृष्ण भगवान का अवतार लिया उन्होंने।
अच्छा
हाँ, और वहाँ पे कच्चे घर है बिल्कुल।
बिल्कुल, वहाँ देख सकते हैं हम जाके।
अभी अक, वो अक्सर यहाँ से जाना पड़ेगा, साठ किलोमीटर दूर है।
ये रोड पे आएगा, कोई बात नहीं, साठ एक सौ साठ हो जितना मर्जी हो।
हो, यहाँ से आप इसमें ट्रस मार लेना, बाहर से बहुत पब्लिक आ रही है।
क्या नाम है?
देवमाली गांव।
देवमाली गांव, हाँ मुझे याद है, ठीक है।
हाँ, अभी फिल्म की शूटिंग हुई थी दो बार, अक्षय कुमार ने शूटिंग करी।
वहाँ पे कच्चे घर हैं टोटली, पहाड़ी एरिया भी है।
हाँ, कच्चे घर। हाँ, पहाड़ी एरिया थोड़ा है, बाकी वो पहाड़ी कच्चे घर है बिल्कुल। वहाँ पे क्या है, उस अवतार लिया था ना देवनारायण, उन्होंने बोला था, एक ज- आदमी ने था वहाँ पे मकान बना लिया था।
अच्छा। अच्छा।
फिर वो क्या करा, रात को मकान बनाया और सुबह देखा तो नीचे आ गया पूरा।
अच्छा।
उनका मतलब पर्चा साक्षात भगवान का वहाँ पे।
क्या बात है।
जब भगवान ने अवतार लिया था तो पत्थर भी ऐसे झुक गए थे तिरछे।
अच्छा।
अभी तक झुके हुए वहाँ पे। और वहाँ पे कैंसर का झाड़ू देते हैं बाबा जी।
ठीक है। अच्छा वाह, ठीक है।
और वह बहुत वायरल है। वहाँ पे एक रसाली गुजरी है, वो भी वायरल है। चार पांच यूट्यूबर है वहाँ पे, बहुत ज़्यादा वायरल है वो।
नहीं, फिर तो जाएंगे।
उनसे मिलना आप बहुत।
ਚਲੋ, ਆਪਾਂ ਨਾ ਇਧਰੋਂ ਵਿਊ ਪੁਆਇੰਟ ਜਿਹੜਾ ਤੁਹਾਨੂੰ ਮਗਰ ਦਿਖਾਇਆ, ਉਸ ਤੋਂ ਬਾਅਦ ਚੜ੍ਹਾਈ ਥੋੜੀ ਥੱਲੇ ਨੂੰ ਆਉਂਦੀ ਆ ਤੇ ਚੜ੍ਹਾਈ ਮੁੜਨ ਸਾਰ ਜਿਹੜਾ ਸਾਹਮਣੇ ਨਜ਼ਾਰਾ ਦਿਖਿਆ ਨਾ ਮੇਰੇ, ਬਾ ਕਮਾਲ ਨਜ਼ਾਰਾ। ਮੇਰੇ ਮਗਰ ਲੇਕ ਦਿਖ ਰਹੀ ਆ, ਆਲੇ ਦੁਆਲੇ ਪਹਾੜ ਤੇ ਸ਼ਹਿਰ ਅਜਮੇਰ। ਦੇਖੋ ਫਿਰ, ਹੈ ਨਾ ਕਮਾਲ ਦੀ ਗੱਲਬਾਤ?
ਲਖਮੀ ਦਾਸ ਸ੍ਰੀ ਚੰਦ ਦੇ ਚੇਲਿਆਂ ਨੇ ਬਾਬੇ ਦੀ ਉੱਥੇ ਸਮਾਧ ਬਣਾਤੀ, ਅੱਜ ਵੀ ਬਣੀ ਗੁਰਦੁਆਰੇ ਦੇ ਅੰਦਰ।
ਇਹ ਬਾਬਾ ਜੀ ਆਪਾਂ ਨੂੰ ਅਜਮੇਰ ਹੈ ਨਾ ਗੁਰਦੁਆਰਾ ਸਾਹਿਬ ਗਏ ਸੀ, ਆਪਾਂ ਨੂੰ ਆ ਦੂਜੇ ਪਾਸੇ ਲੈ ਕੇ ਆਏ ਨੇ ਜੀ। ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਅਜਮੇਰ ਸ਼ਹਿਰ ਵਿੱਚ ਜੀ। ਬਹੁਤ ਵੱਡੇ ਪੱਧਰ ਤੇ ਲੰਗਰ ਆ ਜੀ, ਹਜ਼ਾਰਾਂ ਹੀ ਸੰਗਤਾਂ ਇੱਥੇ ਮੱਥਾ ਟੇਕਦੀਆਂ ਨੇ ਤੇ ਲੰਗਰ ਛਕਦੀਆਂ ਨੇ। ਤੇ ਇੱਧਰ ਨਾਲ ਜੋੜਾ ਘਰ ਆ ਜੀ, ਜੋੜੇ ਘਰ ਤੇ ਅ, ਸੰਗਤਾਂ ਸੇਵਾ ਕਰ ਰਹੀਆਂ ਨੇ, ਪਾਣੀ ਦੀ ਸੇਵਾ ਜੀ, ਅ, ਲੰਗਰ ਦੀ ਸੇਵਾ ਸਾਰੇ ਆਪ।
ਪੁਸ਼ਕਰ ਤੋਂ ਜਿਹੜੇ ਆਪਾਂ ਪਹਿਲੇ ਗੁਰਦੁਆਰਾ ਸਾਹਿਬ ਆਏ ਸੀ, ਉਹ ਬਾਬਾ ਜੀ ਆਪਾਂ ਨੂੰ ਇੱਕ ਹੋਰ ਗੁਰਦੁਆਰਾ ਸਾਹਿਬ ਲੈ ਗਏ ਸੀ, ਉੱਥੇ ਪ੍ਰੋਗਰਾਮ ਚੱਲਦਾ ਸੀਗਾ ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਪੁਰਬ ਦਾ। ਉਹ ਤੋਂ ਬਾਅਦ ਬਾਬਾ ਜੀ ਨੇ ਫੋਨ ਨਹੀਂ ਚੱਕਿਆ। ਇੱਥੇ ਇੱਕ ਬਾਈ ਹੋਰ ਲੈ ਕੇ ਆਇਆ ਆਪਾਂ ਨੂੰ, ਅਹ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਸਾਹਿਬ। ਇਹ ਤੋਂ ਪਹਿਲਾਂ ਇੱਕ ਹੋਰ ਵੀ ਗਏ ਸੀ, ਉੱਥੇ ਰਿਹਾਇਸ਼ ਆਪਾਂ ਨੂੰ ਮਿਲੀ ਨਹੀਂ। ਫਿਰ ਇੱਥੇ ਆ ਗੱਤਕਾ ਟੀਮ ਖੜੀ ਸੀ ਬੱਚਿਆਂ ਦੀ, ਬਾਈ ਜੀ ਖੜੇ ਨੇ, ਕਹਿੰਦੇ ਵੀ ਉੱਧਰ ਰਿਹਾਇਸ਼ ਹੋ ਜੂ, ਇੱਕ ਗੁਰਦੁਆਰਾ ਸਾਹਿਬ ਹੋਰ ਵੀ ਆ, ਛੇ ਸੱਤ ਨੇ ਇੱਥੇ। ਤੇ ਆਪਾਂ ਹੁਣ ਉੱਧਰ ਚੱਲਦੇ ਆਂ ਜੀ, ਦੇਖਦੇ ਆਂ। ਤੇ ਜਾਂ ਆਪਣਾ ਹਜੇ ਵੀਡੀਓ ਵੀ ਐਡਿਟ ਕਰਨ ਵਾਲੀ ਪਈ ਆ। ਅਜਮੇਰ ਸ਼ਹਿਰ ਦੀ ਜਿਹੜੀ ਪੋਪੂਲੇਸ਼ਨ ਹੈਗੀ ਆ ਛੇ ਤੋਂ ਸੱਤ ਲੱਖ ਕਹਿੰਦੇ ਨੇ। ਆਪਾਂ ਨੂੰ ਜੀ ਇੱਥੇ ਰਿਹਾਇਸ਼ ਮਿਲ ਗਈ ਸੀ, ਇੱਧਰੋਂ ਆਏ ਸੀਗੇ ਗੁਰਦੁਆਰਾ ਸਾਹਿਬ, ਇੱਥੇ ਛੇ ਸੱਤ ਨੇ। ਤੇ ਇੱਥੇ ਬਾਬਾ ਜੀ ਨੇ ਅੰਦਰ, ਵੈਸੇ ਤਾਂ ਕਹਿੰਦੇ ਅੱਜ ਗੁਰਪੁਰਬ ਕਰਕੇ ਜਗ੍ਹਾ ਹੈ ਨਹੀਂ, ਪਰ ਉਹਨਾਂ ਨੇ ਆਪਣਾ ਇੰਤਜ਼ਾਮ ਕਰਤਾ। ਇੱਥੇ ਇੱਕ ਰੂਮ 'ਚ ਨਾ ਅ, ਸਾਈਕਲ ਆਪਣੇ ਖੜਾਤੇ ਸੀਗੇ। ਇੱਧਰ ਕਮਰਾ ਸੀਗਾ ਆਪਣਾ, ਅ, ਦੋ ਬੈੱਡ ਲੱਗੇ ਨੇ। ਆਹ ਗਗਨ ਦਾ ਸਾਈਕਲ ਖੜਾ ਤੇ ਇੱਧਰ ਆਪਣਾ ਜੀ ਖੜਾ। ਤੇ ਗਗਨ ਉਧਰ ਕੱਪੜਾ ਲੀੜਾ ਧੋਣ ਗਿਆ ਆ। ਤੇ ਇੱਕ ਆਹ ਬਾਈ ਨੇ ਰਸਤੇ ਵਿੱਚ ਇੱਥੇ ਬਾਈ ਛੱਡ ਕੇ ਗਿਆ, ਉਹ ਬਿਸਕੁਟ ਬੁਸਕੁਟ ਕਾਫੀ ਕੁਛ ਆ ਦੇ ਗਿਆ ਸੀ, ਪਤਾ ਨਹੀਂ ਦੇਖਿਆ ਨਹੀਂ ਹਜੇ ਖੋਲ ਕੇ। ਧੰਨਵਾਦ ਵੀਰ ਦਾ ਵੀ। ਤੇ ਨਗਰ ਕੀਰਤਨ ਮੈਨੂੰ ਲੱਗਦਾ ਉਧਰ ਆ ਗਿਆ, ਆਪਾਂ ਉਧਰ ਚੱਲਦੇ ਆਂ। ਤੇ ਇੱਧਰ ਜੀ ਲੰਗਰ ਆ, ਬੀਬੀਆਂ ਲੰਗਰ ਤਿਆਰ ਕਰ ਰਹੀਆਂ ਨੇ ਇੱਧਰ। ਤੇ ਇੱਧਰ ਨਾਲ ਹੀ ਗੁਰਦੁਆਰਾ ਸਾਹਿਬ ਆ। ਇਹ ਧਰਮਸ਼ਾਲਾ ਇੱਕ ਤਾਂ ਰਿਹਾਇਸ਼ ਬਣਾਈ ਹੋਈ ਆ ਗੁਰਦੁਆਰਾ ਸਾਹਿਬ ਦੀ, ਤੇ ਨਾਲ ਹੀ ਇੱਧਰ ਆਪਣੇ ਗੁਰਦੁਆਰਾ ਸਾਹਿਬ। ਆਪਾਂ ਉਧਰ ਚੱਲਦੇ ਆ ਨਗਰ ਕੀਰਤਨ ਵੱਲ।
ਇੱਧਰ ਆ ਮੂਹਰੇ ਇੱਕ ਜੀਪ ਸਜਾਈ ਹੋਈ ਆ ਤੇ ਆ ਬੱਚੇ ਉਹੀ ਖੜੇ ਨੇ ਜਿਹੜੇ ਆਪਾਂ ਨੂੰ ਪਿੱਛੇ ਮਿਲੇ ਸੀਗੇ ਉੱਥੇ। ਹਾਂਜੀ, ਕੀ ਹਾਲ ਨੇ ਜੀ? ਤੇ ਇੱਧਰ ਨਗਰ ਕੀਰਤਨ ਜੀ ਪਹੁੰਚ ਚੁੱਕੇ ਆ, ਇੱਥੇ ਸਮਾਪਤੀ ਸੀਗੀ ਅੱਜ ਨਗਰ ਕੀਰਤਨ ਦੀ। ਤੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਸਭਾ ਗੁਰਦੁਆਰਾ ਸਾਹਿਬ ਆਏ ਤੇ ਕਾਫੀ ਜ਼ਿਆਦਾ ਸੰਗਤ ਆਈ ਹੋਈ ਆ ਵਾ ਤੇ ਪਾਲਕੀ ਸਾਹਿਬ ਅੰਦਰ ਜਾ ਰਹੀ ਆ। ਪਹਿਲਾਂ ਆਪਾਂ ਇਹ ਗੁਰਦੁਆਰੇ ਗੁਰਦੁਆਰਾ ਸਾਹਿਬ ਆਏ ਸੀਗੇ, ਫਿਰ ਬਾਬਾ ਜੀ ਨਾਲ ਆਪਾਂ ਉੱਧਰ ਲੈ ਕੇ ਆਏ ਸੀਗੇ। ਸਮਾਪਤੀ ਹੋ ਚੁੱਕੀ ਹੈ ਜੀ। ਸਾਰੇ ਜਿਹੜਾ ਪ੍ਰਕਾਸ਼ ਆ ਅ, ਆਪਣੇ ਗੁਰੂ ਮਹਾਰਾਜ ਦਾ ਉੱਪਰ ਕੀਤਾ ਹੋਇਆ ਵਾ। ਗੁਰਦੁਆਰਾ ਸ੍ਰੀ ਗੁਰੂ ਨਾਨਕ ਸਭਾ ਅਜਮੇਰ, ਇਹ ਅਜਮੇਰ ਦਾ ਗੁਰਦੁਆਰਾ ਹੀ। ਅਜਮੇਰ 'ਚ ਤਕਰੀਬਨ ਛੇ ਤੋਂ ਸੱਤ ਜਿਹੜੇ ਗੁਰਦੁਆਰਾ ਸਾਹਿਬ ਨੇ ਤੇ ਅੱਜ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਸੀਗਾ। ਕੀਰਤਨ ਚੱਲ ਰਿਹਾ ਜੀ, ਕੀਰਤਨ।
ਇਕੱਠ ਬਹੁਤ ਜ਼ਿਆਦਾ ਵਾ। ਅਹ ਜਿਹੜਾ ਪ੍ਰੋਗਰਾਮ ਸੀਗਾ ਉਹ ਦੂਜੇ ਆਪਣੇ ਉਧਰ ਸੀਗਾ ਹੋਰ ਪਾਸੇ, ਉੱਥੋਂ ਚੱਲ ਕੇ ਨਗਰ ਕੀਰਤਨ ਇਹ ਆਪਣੇ ਇੱਧਰ ਗੁਰੂ ਨਾਨਕ ਸਭਾ ਪਹੁੰਚਿਆ ਜੀ ਅਜਮੇਰ ਦੇ ਗੁਰਦੁਆਰਾ ਸਾਹਿਬ। ਤੇ ਆਪਣੀ ਜਿਹੜੀ ਰਿਹਾਇਸ਼ ਉਹ ਉੱਧਰ ਆ। ਇੱਥੇ ਨਾਕਾ ਲਾਇਆ ਹੋਇਆ ਵਾ ਪੁਲਿਸ ਦਾ ਤੇ ਰਸਤਾ ਬੰਦ ਕੀਤਾ ਹੋਇਆ ਸੀਗਾ। ਤੇ ਇਹ ਬਾਈ ਜੀ ਉਹੀ ਨੇ ਜਿਹੜੇ ਆਪਾਂ ਨੂੰ ਪਿੱਛੇ ਉੱਧਰ ਲੈ ਕੇ ਆਏ ਸੀ ਆਪਾਂ ਨੂੰ। ਇਹ ਗੱਤਕਾ ਸਾਹਿਬ ਅਹ, ਆਪਣੇ ਟੀਮ ਆ ਪੂਰੀ ਗੱਤਕੇ ਦੀ ਜੀ। ਜਿਹੜੀ ਸ਼ਰੀਫ ਦਰਗਾਹ ਵਾ ਅਜਮੇਰ ਸ਼ਰੀਫ ਦੀ, ਉਹ ਸਾਹਮਣੇ ਜਾ ਕੇ ਆ, ਥੋੜੀ ਦੂਰੀ ਤੇ ਆ। ਤੇ ਉੱਥੇ ਆਪਾਂ ਸਵੇਰੇ ਚੱਲਾਂਗੇ ਜੀ, ਉਹ ਸਵੇਰੇ ਦੇਖਾਂਗੇ ਆਪਾਂ ਜਾ ਕੇ। ਹੁਣ ਮਾੜਾ ਮੋਟਾ ਆਪਦਾ ਅਹ, ਕਰਦੇ ਆ, ਮਾੜਾ ਮੋਟਾ ਰੈਸਟ ਕਰਦੇ ਆ, ਚੱਲਦੇ ਆ ਰੂਮ 'ਚ, ਰੋਟੀ ਪਾਣੀ ਛਕਦੇ ਆ ਆਪਾਂ ਤੇ ਨਾਲੇ ਉਸ ਤੋਂ ਬਾਅਦ ਫਿਰ ਸਮਾਪਤੀ ਕਰਦੇ ਆ ਅਹ, ਜਾ ਕੇ ਕਮਰੇ ਦੇ ਵਿੱਚ ਜੀ। ਇੱਧਰ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਵਾ ਅ, ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਜੀ। ਤੇ ਜਿਹੜਾ ਲੰਗਰ ਆ ਸਾਢੇ ਕੁ ਨੌ ਵਜੇ ਸਟਾਰਟ ਹੋਊਗਾ। ਤੇ ਵੱਡੀ ਤਵੀ ਤੇ ਪ੍ਰਸ਼ਾਦਾ ਬਣ ਰਿਹਾ ਤੇ ਇੱਧਰ ਬਣ ਰਹੀ ਹੈ ਜੀ ਅ, ਕੜ੍ਹੀ ਬਣ ਰਹੀ ਹੈ, ਕੜ੍ਹੀ ਬਣ ਰਹੀ ਹੈ ਜੀ, ਕੜ੍ਹੀ। ਠੀਕ ਹੈ ਜੀ। ਇੱਧਰ ਕੀ ਹੈ ਜੀ? ਅੱਛਾ ਚਾਵਲ, ਅੱਛਾ ਆਲੂ, ਅੱਛਾ ਮਿੱਠੇ ਵਿੱਚ ਕੀ ਹੁੰਦਾ ਜੀ? ਮਿੱਠੇ ਮਿੱਠੇ ਅੱਛਾ ਜਲੇਬੀ,
ਜਲੇਬੀ, ਜਲੇਬੀ। ਪ੍ਰਸ਼ਾਦੇ ਚੱਲਦੇ ਪਏ ਨੇ।
ਅੱਛਾ।
ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ ਰਾਤੀ ਦੀ ਤਿਆਰੀ ਚੱਲਦੇ ਪਏ ਨੇ।
ਜੀ ਜੀ
ਪ੍ਰਸ਼ਾਦੇ ਚੱਲਦੇ ਪਏ ਨੇ, ਦੀਵੇ ਬਣਾਉਂਦੇ ਪਏ ਨੇ ਪ੍ਰਸ਼ਾਦੇ।
ਜੀ
ਠੀਕ ਹੈ, ਵਾਹਿਗੁਰੂ ਕਿਰਪਾ ਨਾਲ ਔਰ ਕੀਰਤਨ ਦੀ ਬਾਣੀ ਦੇ ਨਾਲ ਇਹ ਪ੍ਰਸ਼ਾਦੇ ਬਣਦੇ ਪਏ ਨੇ। ਆਓ, ਇਹ ਚੌਲ ਦਾ ਪੌਣਾ ਚੜਿਆ ਪਿਆ।
ਜੀ ਜੀ ਜੀ।
ਭਈਆ, ਇੱਕ ਮਿੰਟ, ਲਗਵਾਓ, ਸੀਟ ਲਗਵਾਓ ਨਾ ਭਈਆ, ਸੀਟ। ਔਰ
ਇੱਧਰ ਇਹ ਆ ਲਾ ਲਓ ਜੀ ਤੁਸੀਂ, ਇਹ ਹੱਥ ਵਿੱਚ ਏਦਾਂ ਫੜ ਲਓ, ਇਹ ਜਾਲੀ ਇਹ ਉੱਪਰ ਰੱਖਿਓ।
ਹਾਂਜੀ, ਇਹ ਆਪਣਾ ਪਿੱਛੇ ਪ੍ਰਸ਼ਾਦੇ ਬਣਦੇ ਪਏ ਨੇ, ਵੀਰ ਜੀ ਨੇ ਵਿਖਾਇਆ ਹੋਣਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਰਾਤੀ ਦੇ ਪ੍ਰਸ਼ਾਦੀ ਪ੍ਰੋਗਰਾਮ ਦਾ ਪ੍ਰਸ਼ਾਦ ਦਾ ਪ੍ਰੋਗਰਾਮ ਚੱਲਦਾ ਪਿਆ ਵਾਹਿਗੁਰੂ ਕਿਰਪਾ।
ਜੀ ਜੀ।
ਇੱਥੇ ਰਾਜਸਥਾਨੀ ਕੜੀ ਪਕੌੜਾ ਇਹ ਟੂਰਿਜ਼ਮ ਹੁੰਦਾ ਹੈ।
ਜੀ
ਹਰ ਸਾਲ ਅਸੀਂ ਇਹਦੀ ਤਿਆਰੀ ਕਰਵਾਉਂਦੇ ਹਾਂ ਵਾਹਿਗੁਰੂ ਕਿਰਪਾ ਨਾਲ।
ਜੀ ਜੀ।
ਇਹ ਕੜੀ ਪਕੌੜਾ ਸੀ, ਕੜੀ ਹੁਣ ਪਕੌੜੇ ਹੋਰ ਪੈਣੇ ਨੇ, ਪਕੌੜੇ ਸਿੱਕੇ ਪਏ ਨੇ ਟ੍ਰੈਡੀਸ਼ਨ ਦਾ ਹੈ, ਓਕੇ ਨਾ।
ਇਹ ਰਾਜਸਥਾਨੀ ਟ੍ਰੈਡੀਸ਼ਨਲ ਆ ਜੀ। ਜੀ ਜੀ
ਇਹ ਪਹਿਲੇ ਗੁਰੂ ਨਾ- ਪਹਿਲੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਜਦ ਆਏ ਸੀ ਤਾਂ ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਸੀ।
ਜੀ।
ਪੁਸ਼ਕਰ ਅਸੀਂ ਬੈਲ ਗੱਡੀਆਂ ਤੋਂ ਸਮਾਨ ਰੱਖ ਕੇ ਔਰ ਸੰਗਤ ਪੈਦਲ ਪੈਦਲ ਜਾਂਦੀ ਸੀ, ਪੈਦਲ ਪੈਦਲ ਇਹ ਸਮਾਨ ਲੈ ਕੇ ਉੱਥੇ ਜਾ ਕੇ ਲੰਗਰ ਬਣਾਉਂਦੇ ਸੀ ਪੁਸ਼ਕਰ।
ਅੱਛਾ। ਅੱਛਾ।
ਫਿਰ ਕੁਝ ਟਾਈਮ ਰੁਕੇ। ਇਹ ਉੱਨੀ ਸੌ ਚਾਲੀ ਪੰਤਾਲੀ ਇਹਨਾਂ ਨੇ ਗੁਰਦੁਆਰਾ ਸਾਹਿਬ ਖਰੀਦਿਆ।
ਇਹ ਪਹਿਲਾਂ ਦੀ ਗੱਲ ਦਸ ਸਾਲ ਪਹਿਲਾਂ ਦੀ?
ਇਹ ਗੱਲ ਹੈ ਅੱਸੀ ਸਾਲ,
ਅੱਛਾ, ਅੱਸੀ ਸਾਲ ਪਹਿਲਾਂ ਦੀ।
ਪੁਸ਼ਕਰ ਜਾ ਕੇ ਗੁਰੂ ਨਾਨਕ ਜਯੰਤੀ ਗੁਰਪੁਰਬ ਮਨਾਉਂਦੇ ਸੀ।
ਠੀਕ ਆ।
ਗੁਰੂ ਨਾਨਕ ਦੇਵ ਜੀ ਪਾਤਸ਼ਾਹ ਉੱਥੇ ਆਏ ਸੀ।
ਉਹ ਦੂਸਰੀ ਉਦਾਸੀ ਵੇਲੇ ਜਦੋਂ ਪਹਿਲੀ ਉਹਨੇ ਉੱਥੇ ਬੋਰਡ ਦੇ ਉੱਪਰ ਲਿਖਿਆ ਵੀ
ਪਹਿਲੀ ਉਦਾਸੀ, ਪਹਿਲੀ ਉਦਾਸੀ, ਪਹਿਲੀ ਉਦਾਸੀ ਤੇ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ।
ਓਕੇ, ਅੱਛਾ, ਪਹਿਲੀ
ਗੁਰਦੁਆਰਾ ਸਾਹਿਬ, ਜਿਸ ਗੁਰਦੁਆਰਾ ਸਾਹਿਬ ਤੁਸੀਂ ਆ ਕੇ ਉਹ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ।
ਅੱਛਾ, ਗੁਰੂ ਨਾਨਕ ਦਰਬਾਰ।
ਦੂਜੀ ਉਦਾਸੀ ਵਿੱਚ ਉਹਨਾਂ ਨੇ ਬੋਲਿਆ ਸੀ ਦਸਵੀਂ ਪਾਤਸ਼ਾਹ ਦਸਵੀਂ ਉਦਾਸੀ ਮੈਂ ਆਵਾਂਗਾ।
ਓਕੇ, ਠੀਕ ਆ।
ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀ।
ਜੀ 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 ਜੀ।
ਇਹ ਆਪਣੀ ਜਲੇਬੀਆਂ ਚੱਲਦੀ ਪਈ ਹੈ।
ਅੱਛਾ ਜੀ।
ਵਾਹਿਗੁਰੂ ਕਿਰਪਾ ਨਾਲ। ਤੁਸੀਂ ਵੇਖੀ ਹੋਣੀ ਪੰਜਾਬ ਵਿੱਚ ਮੋਟੀ ਤੁਸੀਂ ਵੇਖੀ ਹੋਣੀ ਪੰਜਾਬ ਵਿੱਚ ਮੋਟੀ ਜਲੇਬੀਆਂ ਬਣਦੀ ਹੈ।
ਥੋੜਾ ਜਿਹਾ ਨਾਲ ਲਾ ਲਓ। ਹਾਂ, ਹਾਂ, ਉਹ ਤਾਂ ਹਾਂ ਕਾਫੀ ਜ਼ਿਆਦਾ ਮੋਟੀ ਹੁੰਦੀ ਹੈ।
ਹਾਂ, ਇਹ ਬਿਲਕੁਲ ਰਾਜਸਥਾਨ ਦੀ ਸਭ ਤੋਂ ਅਜਮੇਰ ਦੀ ਰਾਜਸਥਾਨ ਦੀ ਫੇਮਸ
ਰਾਜਸਥਾਨ ਦੀ ਬਿਲਕੁਲ ਬਰੀਕ ਜਲੇਬੀ ਆ,
ਬਿਲਕੁਲ ਬਾਰੀਕ ਜਲੇਬੀ। ਇਹਦਾ ਟੇਸਟ ਵੀ ਜਿਹੜਾ ਨਾ ਨਹੀਂ ਅਰਦਾਸ ਹੋਏਗੀ ਉਸ ਦੇ ਬਾਅਦ, ਇਹ ਸਾਡੇ ਕਾਰੀਗਰ ਨੇ ਬਹੁਤ ਸਪੈਸ਼ਲ, ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਡਿਮਾਂਡ ਇਤਨੀ ਹੁੰਦੀ ਕਿ ਇਹਨਾਂ ਨੂੰ ਟਾਈਮ ਦੇਣਾ ਪੈਂਦਾ, ਪੰਜ ਦਿਨ ਪੰਦਰਾਂ ਦਿਨ ਪਹਿਲੇ ਤਾਂ ਆਉਂਦੇ ਨੇ ਬਣਾਉਣ ਵਾਸਤੇ।
ਬਾਅਦ ਵਿੱਚ, ਬਾਅਦ ਵਿੱਚ ਕੋਈ ਨਾ ਭੋਗ ਲਾਏ ਤੋਂ ਬਾਅਦ। ਸਤਿ ਅੱਛਾ, ਬੁੱਕ ਕਰਨਾ ਪੈਂਦਾ
ਨਹੀਂ ਹੈ ਕਿਉਂਕਿ ਇੱਥੇ ਉਹਨਾਂ ਵਿਆਹ ਚੱਲਦੇ ਪਏ ਨੇ ਰਾਜਸਥਾਨ ਵਿੱਚ। ਇਹਨਾਂ ਦੀ ਡਿਮਾਂਡ ਇਤਨੀ ਹੈ ਕਿ ਇਹ ਹਰ ਵਿਆਹ ਵਿੱਚ ਪਹਿਲੇ ਸਵੇਰੇ ਸਟਾਰਟ ਜਲੇਬੀ ਤੋਂ ਹੁੰਦਾ ਪ੍ਰੋਗਰਾਮ, ਤਾਂ ਉਹਦੇ ਬਾਅਦ ਇਹ ਕੰਮ ਚਾਲੂ ਹੁੰਦਾ ਲਾਈਕ।
ਠੀਕ ਆ, ਠੀਕ ਆ।
ਓਕੇ ਨਾ, ਇਹ ਇਹਨਾਂ ਦਾ ਬਣਿਆ, ਇਹ ਖਮੀਰ ਹੈ ਇਹਨਾਂ ਦਾ। ਓਕੇ, ਇਹ ਦੇਸੀ ਘੀ ਦੀ ਕੜਾਈ, ਇਹ ਤੜੀ ਕਹਿੰਦੇ।
ਅੱਛਾ, ਦੇਸੀ ਘਿਓ ਆ।
ਔਰ ਇਹ ਇਹ ਜੋ ਚਾਸ਼ਨੀ ਬਣੀ ਪਈ ਹੈ ਪਿਓਰ ਸ਼ੁੱਧ ਚਾਸ਼ਨੀ, ਚੀਨੀ ਦੀ ਚਾਸ਼ਨੀ।
ਠੀਕ ਆ ਜੀ।
ਆਓ। ਹਾਂਜੀ, ਇਹ ਜੋ ਬੰਦਾ ਨਾ ਵੀਰ ਜੀ ਆਪਣੇ
ਇਹ ਆਪਣੀ ਇਹ ਰਸੋਈ ਆ ਗਈ ਨਾ ਸਾਰੀ ਜੀ।
ਇਹ ਆਪਣਾ ਕਿਚਨ ਸਟੋਰ ਹੈ।
ਸਟੋਰ, ਠੀਕ ਆ।
ਇਹ ਆਪਾਂ ਬਣਵਾਉਂਦੇ ਹਾਂ ਜੋ ਇਹ ਅਮੂਲ ਘੀ ਦੇ ਨਾਲ ਬਣਦਾ ਪ੍ਰੋਪਰ ਪੂਰਾ ਕੰਪਲੀਟ।
ਅੱਛਾ, ਅਮੁਲ, ਅਮੁਲ ਕੀ ਠੀਕ ਆ।
ਅਮੁਲ ਘੀ, ਸਰਦਾਰਾਂ ਦਾ ਘੀ ਹੈ ਤਾਂ ਸਰਦਾਰਾਂ ਸਰਦਾਰਾਂ ਨੇ ਆ ਕੇ ਸੇਵਾ ਸੰਭਾਲਣੀ ਹੈ, ਪਿਓਰਟੀ ਬਣਦਾ ਪਿਆ।
ਬਿਲਕੁਲ ਬਿਲਕੁਲ ਜੀ, ਪੂਰੀ ਪਿਓਰਟੀ ਵਿੱਚ ਬਣਦਾ, ਪਿਓਰਟੀ ਪੂਰੀ
ਆਓ ਵਾਹਿਗੁਰੂ ਜੀ, ਇਹ ਪਕੌੜੇ ਪੈਣੇ ਨੇ ਕੜੀ ਵਿੱਚ ਆਪਣੇ।
ਅੱਛਾ, ਇਹ ਕੜੀ ਵਿੱਚ ਜਿਹੜੇ ਪਕੌੜੇ ਪੈਣੇ
ਪਕੌੜੇ ਬਣਨੇ ਨੇ। ਔਰ ਵਾਹਿਗੁਰੂ ਕਿਰਪਾ ਹੈ ਕਿ ਸੰਗਤਾਂ ਨੇ ਬੜੇ ਡਿਮਾਂਡ ਕਰਕੇ ਚਾਹ ਨਾਲ ਖਾਣਾ ਹੈ ਇਸ ਨੂੰ।
ਜੀ ਜੀ,
ਬੜੇ ਚਾਅ ਨਾਲ। ਇਹ ਚੌਲ ਬਣਦੇ ਪਏ ਨੇ ਆਪਣੇ, ਇਹ ਚੌਲ ਦੀ ਹਾਂਜੀ।
ਅੱਛਾ, ਇਧਰ ਚੌਲ ਦੀ ਆ ਗਈ। ਇਹ ਜਿਹੜਾ ਪ੍ਰਸ਼ਾਦਾ ਹੁਣ ਲਈ ਇਹ ਆਲੂ ਵਾਲਾ,
ਇਹ ਆਲੂ ਦੀ ਸਬਜ਼ੀ ਬਣਦੀ ਹੈ, ਖੱਟੇ ਮਿੱਠੇ ਆਲੂ ਕਹਿੰਦੇ ਨੇ ਨਾ ਆਪਾਂ।
ਜੀ ਜੀ।
ਇਹ ਉਹ ਬਣਦੇ ਪਏ ਨੇ, ਠੀਕ ਹੈ। ਉਹਨੇ ਸਲਾਦ ਵੀ ਕੱਟਾਂਗੇ ਇਹਦੇ ਨਾਲ।
ਹੁਣ ਉਧਰ ਸਮਾਪਤੀ ਹੋ ਗਈ ਗੁਰਦੁਆਰਾ ਸਾਹਿਬ ਜੀ?
ਸਮਾਪਤੀ ਚੱਲਦੀ ਵੀ, ਕੀਰਤਨ ਦਰਬਾਰ ਚੱਲਦਾ ਸਾਢੇ ਨੌ ਦਸ ਤੱਕ ਸਮਾਪਤੀ ਹੁੰਦੀ ਹੈ, ਉਹਦੇ ਬਾਅਦ ਗੁਰੂ ਦਾ ਲੰਗਰ ਆਪਾਂ ਚਾਲੂ ਕਰ ਦਿੰਦੇ ਹਾਂ।
ਸਾਢੇ ਨੌ ਵਜੇ ਤੱਕ ਹੋ ਜਾਊ।
ਔਰ ਰਾਤੀ ਬਾਰਾਂ ਵਜੇ, ਸਾਢੇ ਬਾਰਾਂ ਵਜੇ ਗੁਰੂ ਨਾਨਕ ਦੇਵ ਜੀ ਦਾ ਜੋ ਹੁੰਦਾ ਹੈ ਆਤਿਸ਼ਬਾਜ਼ੀ ਨਾਲ, ਉਹਦੇ ਨਾਲ ਹੁੰਦੀ ਪੂਰਨ ਸਮਾਪਤੀ।
ਜੀ। ਅੱਛਾ, ਆਤਿਸ਼ਬਾਜ਼ੀ ਹੋਣੀ ਆ ਜੀ?
ਆਤਿਸ਼ਬਾਜ਼ੀ ਹੋਣੀ ਹੈ ਬਾਹਰ।
ਅੱਛਾ, ਫਿਰ ਤਾਂ ਜਾਗਣਾ ਪੈਣਾ ਸਾਨੂੰ।
ਨਾ।
ਬਿਲਕੁਲ ਬਿਲਕੁਲ।
ਜਾਗਾਂਗੇ ਤਾਂ ਹੀ ਤੇ ਫਿਰ ਸੇਵਾ ਪਾਵਾਂਗੇ, ਵੇਖਾਂਗੇ।
ਬਿਲਕੁਲ ਬਿਲਕੁਲ ਜੀ।
ਕਿ ਕਿਕਨ ਗੁਰੂ ਨਾਨਕ ਦੇਵ ਜੀ ਦਾ ਆਪਾਂ ਗੁਰਪੁਰਬ ਮਨਾਉਂਦੇ ਪਿਆ।
ਜੀ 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 ਜੀ।
ਵਾਹਿਗੁਰੂ ਜੀ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਦਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਤੇ ਤੁਹਾਨੂੰ ਪਤਾ ਨਾ ਆਪਣੇ ਸਾਈਕਲ ਦਾ ਜਿਹੜਾ ਟਾਇਰ ਆ ਉਹ ਪਿੰਡੋਂ ਆਪਾਂ ਘਸਿਆ ਹੋਇਆ ਲੈ ਕੇ ਆਏ ਆ ਜਮੇ ਪਿਛਲਾ। ਦੋਨੇ ਸੇਮ ਸੀ ਪਰ ਪਿੱਛੇ ਸਮਾਨ ਜ਼ਿਆਦਾ ਹੋਣ ਕਰਕੇ ਗੰਜਾ ਹੋ ਗਿਆ। ਅੱਠ ਸੌ ਕਿਲੋਮੀਟਰ ਕੱਢਤਾ ਉਹਨੇ। ਤੇ ਆਪਾਂ ਸਾਢੇ ਸਤਾਈ ਇੰਚ ਜਿਹੜਾ ਟਾਇਰ ਆ ਉਹ ਲਵਾਂਗੇ ਬਾਬਾ ਜੀ ਤੋਂ।
ਤੇ ਇਹੀ ਉੱਥੇ ਗੁਰਦੁਆਰਾ ਸਾਹਿਬ ਜਿਹੜੇ ਸੇਵਾ ਉਧਰ ਧਰਮਸ਼ਾਲਾ 'ਚ ਸੇਵਾ ਕਰਦੇ ਸੀ। ਤੇ ਆਪਾਂ ਆਹ ਟਾਇਰ ਲੈਣਾ, ਇਹ ਸਾਢੇ ਸਤਾਈ ਇੰਚ ਆ ਨਾ ਜੀ?
ਇਹ ਜੀ ਸਾਢੇ ਸਤਾਈ ਇੰਚ ਹੈ।
ਠੀਕ ਆ।
ਟਾਇਰ ਕੇ ਬਾਅਦ ਔਰ ਸਾਈਕਲ ਦਾ ਸਮੂਥ ਰਾਈਡਰ ਹੈ, ਨਾਇਲਨ ਟਾਇਰ ਹੈ।
ਨਾਈਲਨ।
ਵਾਲਟੈਕਸ ਕੰਪਨੀ ਦਾ ਸਭ ਤੋਂ ਇੰਡੀਆ ਦਾ ਮਤਲਬ ਨੰਬਰ ਇੱਕ ਬ੍ਰਾਂਡ।
ਠੀਕ ਆ।
ਇੰਡੀਆ ਦੀ ਮੈਨੂਫੈਕਚਰਿੰਗ ਜੋ ਐਕਸਪੋਰਟ ਹੁੰਦਾ ਹੈ।
ਜੀ।
ਐਕਸਪੋਰਟ ਕੁਆਲਿਟੀ ਹੈ ਆਪਣੇ ਕੋਲ। ਇਹਦਾ ਨਾਇਲਨ ਟਾਇਰ ਹੈ ਔਰ ਇਹਦੀ ਰਫਿੰਗ ਅੱਛੀ ਹੈ, ਇਹਦੀ ਘਿਸਾਈ ਬਹੁਤ ਘੱਟ ਹੈ। ਰਾਲਸਨ, ਰਾਲਕੋ, ਮੈਟਰੋ, ਬੈਡਰੌਕ, ਉਹਨਾਂ ਤੋਂ ਵੀ ਹਾਈ ਟਾਇਰ ਹੈ, ਸਭ ਤੋਂ ਹਾਈ ਟਾਇਰ।
ਓਕੇ। ਬਸ ਠੀਕ ਹੈ, ਨਾਲ ਰੱਖ ਲੈਨੇ ਜਦੋਂ ਕੋਈ ਰਸਤੇ ਵਿੱਚ ਉਦੋਂ ਚੇਂਜ ਕਰ ਲਾਂਗੇ।
ਹਾਂ, ਜਦੋਂ- ਜਦੋਂ- ਉੱਥੇ ਪਾ ਲਓ ਟਾਇਰ।
ਹਾਂ, ਕਿਉਂਕਿ ਕੋਲੇ ਹੋਣੀ ਚਾਹੀਦੀ ਹੈ ਚੀਜ਼, ਹੈ ਨਾ?
ਨਹੀਂ, ਬਿਲਕੁਲ ਨਾਲ ਹੋਣੀ ਚਾਹੀਦੀ ਹੈ।
ਹਾਂ। ਅਸੀਂ ਬਹੁਤ ਜਗ੍ਹਾ ਤੋਂ ਕਰਦੇ ਕਰਦੇ, ਮਤਲਬ ਕਿ ਘੋਲ ਕਰਦੇ ਕਰਦੇ ਵੀ ਅੱਗਿਓਂ ਲੈ ਲਾਂਗੇ, ਅੱਗਿਓਂ ਅੱਗਿਓਂ, ਤੇ ਇੱਥੇ ਤੱਕ ਆ ਗਏ ਤੁਹਾਡੇ ਕੋਲੇ।
ਬਿਲਕੁਲ, ਇੱਥੇ ਪ- ਪੰਤਾਲੀ ਸਾਲ ਪੁਰਾਣੀ ਦੁਕਾਨ ਹੈ, ਸਟੋਰ ਹੈ।
ਹਾਂ, ਪੰਤਾਲੀ ਸਾਲ ਪੁਰਾਣੀ ਬਈ ਦੁਕਾਨ ਆ ਇਹ ਅਜਮੇਰ ਦੇ ਵਿੱਚ।
ਓਕੇ, ਇੰਡੀਆ ਦੇ ਹਰ ਕੋਨੇ 'ਚ ਔਰ ਅਰਬ ਕੰਟਰੀ ਦੇ ਹਰ ਕੋਨੇ ਵਿੱਚ ਇੱਥੋਂ ਦੀ ਸਾਈਕਲਾਂ ਜਾਂਦੀ ਹੈ।
ਤੁਹਾਡੇ ਕੋਲੋਂ?
ਸਰ, ਇੱਥੇ ਅਜਮੇਰ ਦਰਗਾਹ ਸ਼ਰੀਫ ਹੈ।
ਜੀ।
ਦਰਗਾਹ ਸ਼ਰੀਫ ਦੇ ਕਾਰਨ ਸਾਡੀ ਦੁਕਾਨ ਫੇਮਸ ਹੈ ਬਹੁਤ।
ਅੱਛਾ, ਪੂਰੇ ਮੈਂ ਉਧਰ ਕਈਆਂ ਨੂੰ ਪੁੱਛਿਆ, ਤੁਹਾਨੂੰ ਸਾਰੇ ਜਾਣਦੇ ਨੇ।
ਜਾਓਗੇ ਮਹਾਰਾਸ਼ਟਰ, ਗੁਜਰਾਤ, ਇੰਡੀਆ ਵਿੱਚ ਕਿੱਥੇ ਵੀ ਜਾਓਗੇ ਨਾ, ਰਾਜਸਥਾਨ ਅਜਮੇਰ ਸਾਈਕਲ ਵਾਲੇ, ਉਹ ਪੁੱਛਦੇ ਹਾਂ ਵੀ ਅਜਮੇਰ ਸਰਦਾਰੀ ਸਾਈਕਲ ਵਾਲੇ।
ਅੱਛਾ।
ਪੈਂਤਾਲੀ ਸਾਲ ਪੁਰਾਣੀ ਦੁਕਾਨ ਹੈ। ਫੁਰਸਤ ਨਹੀਂ ਸਾਡੇ ਕੋਲ ਸਾਈਕਲਾਂ ਫਿਟਿੰਗ ਤੋਂ।
ਜੀ, ਜੀ।
ਫੁਰਸਤ ਨਹੀਂ ਸਾਡੇ ਕੋਲ ਨਵੇਂ ਪੁਰਾਣੇ।
ਆ ਇੱਧਰ ਖੜੇ ਨੇ, ਹਾਂ, ਪੁਰਾਣੇ ਵੀ ਖੜੇ ਨੇ।
ਔਰ ਅੱਠ ਗੋਦਾਮ ਨੇ ਅਜਮੇਰ ਵਿੱਚ ਸਾਡੇ ਖੁਦ ਦੇ।
ਜੀ ਜੀ, ਇੱਧਰ ਇਹ ਨਵੇਂ ਸਾਈਕਲ ਖੜੇ ਨੇ, ਹਨਾ?
ਇੱਕ ਤੋਂ ਇੱਕ ਬ੍ਰਾਂਡ ਮਿਲੇਗਾ ਆਪਣਾ, ਹੀਰੋ, ਹਰਕੁਲਸ, ਏਵਨ, ਐਟਲਸ।
ਇਹ ਬੱਚਿਆਂ ਵਾਲੇ ਨੇ ਕਿ ਜਾਂ ਸਾਰੇ ਵਾਲੇ ਨੇ?
ਵੱਡੇ।
ਵੱਡੇ। ਅੱਛਾ, ਇੱਧਰ ਵੀ ਖੜੇ ਨੇ।
ਪੂਰਾ ਸਟੋਰ ਤੇ ਮੰਜ਼ਿਲ ਭਰੇ ਪਏ ਨੇ।
ਇਹ ਪੂਰਾ ਸਿਰੇ ਤੱਕ ਸਟੋਰ ਆ, ਛੋਟੀਆਂ ਵੀ ਅੰਦਰ, ਛੋਟੇ ਬੱਚਿਆਂ ਲਈ ਵੀ, ਅਹ ਜਿਵੇਂ ਸਾਈਕਲ ਹੀ ਨਾ ਬਾਈ ਚੱਕੀ ਜਾਂਦਾ ਨਾ ਇਹਦੇ, ਐਦਾਂ ਪੂਰਾ ਭਰਿਆ ਪਿਆ ਵਾ ਸਾਈਕਲ ਤੇ ਸਾਈਕਲ ਚੜਿਆ ਪਿਆ ਉੱਪਰ, ਦੇਖੋ ਕਿਆ ਬਾਤ ਹੈ। ਬਸ ਇੱਥੇ ਮੇਲੇ ਹੋਣੇ ਸੀਗੇ ਬਾਬਾ ਜੀ ਨਾਲ ਤੇ ਟਾਇਰ ਆਪਾਂ ਨੂੰ ਇੱਥੋਂ ਮਿਲਣਾ ਸੀਗਾ। ਕਿੰਨੇ ਸ਼ਹਿਰ ਕੱਢਤੇ ਆਪਾਂ, ਬਾ ਇੱਥੋਂ ਮਿਲਣਾ ਸੀ। ਟਾਇਰ ਪੂਰਾ ਵਧੀਆ ਮਿਲਿਆ ਜੀ, ਹੋਲਸੇਲ 'ਚ ਹੀ ਮਿਲ ਗਿਆ ਆਪਾਂ ਨੂੰ ਟਾਇਰ। ਆਪਾਂ ਹੁਣ ਇਹ ਟਾਇਰ ਕੋਲੇ ਰੱਖਣਾ ਵਾ, ਜਿੱਥੇ ਕੋਈ ਆਪਾਂ ਨੂੰ ਪ੍ਰੋਬਲਮ ਲੱਗੀ। ਟਿਊਬ ਆਪਣੇ ਕੋਲੇ ਹੈਗੀਆਂ ਸੀ ਪਹਿਲਾਂ ਤੇ ਟਾਇਰ ਨਹੀਂ ਸੀਗਾ, ਟਾਇਰ ਆਪਾਂ ਲੈਨੇ ਆ।